ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-148। ਆਓ ਸੁਣਦੇ ਹਾਂ। ਧਰਮ ਖੰਡ ਕਾ ਏਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ। ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਕੇਤੇ ਇੰਦ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਗੁਰੂ ਨਾਨਕ ਸਾਹਿਬ ਜੀ ਨੇ ਈਸ਼ਵਰ ਦੀ ਹੋਂਦ ਨੂੰ, ਉਸ ਦੀ ਪ੍ਰਕਿਰਤੀ ਨੂੰ ਚਾਰ ਖੰਡਾਂ ਵਿੱਚ, ਭਾਵ ਹਿੱਸਿਆਂ ਵਿੱਚ ਵੰਡ ਕੇ ਗੱਲ ਕੀਤੀ ਹੈ। 35, 36, 37ਵੀਂ ਪੌੜੀ ਵਿੱਚ ਇਹਨਾਂ ਦਾ ਵਰਣਨ ਕੀਤਾ ਹੈ। ਅੱਜ ਅਸੀਂ 35ਵੀਂ ਪੌੜੀ ਤੇ ਵਿਚਾਰ ਕਰ ਰਹੇ ਹਾਂ, ਜਿਸ ਵਿੱਚ ਧਰਮ ਖੰਡ ਤੇ ਗਿਆਨ ਖੰਡ ਦੀ ਗੱਲ ਕੀਤੀ ਗਈ ਹੈ। ਹੁਣ ਸਮਝਦੇ ਹਾਂ ਧਰਮ ਖੰਡ ਕੀ ਹੈ। ਧਰਮ ਤੋਂ ਭਾਵ ਹੈ ਨਿਯਮ, ਕਾਨੂੰਨ, ਲਾਅ। ਅਸੀਂ ਪਿਛਲੀਆਂ ਪੌੜੀਆਂ ਵਿੱਚ ਸਮਝ ਕੇ ਆਏ ਹਾਂ ਕਿ ਈਸ਼ਵਰ ਸੱਚ ਹੈ ਤੇ ਉਸ ਦੀ ਸਾਰੀ ਰਚਨਾ ਵੀ ਸੱਚ ਹੈ। ਪਰ ਕਿਸੇ ਵੀ ਸੰਸਥਾ ਜਾਂ ਦੇਸ਼ ਨੂੰ ਚਲਾਉਣ ਲਈ ਉਸ ਵਾਸਤੇ ਕੁਝ ਨਿਯਮ ਤਿਆਰ ਕੀਤੇ ਜਾਂਦੇ ਹਨ ਤੇ ਉਹਨਾਂ ਨਿਯਮਾਂ ਅਨੁਸਾਰ ਚਲਾਉਣਾ ਉਸ ਦਾ ਆਧਾਰ ਬਣਦਾ ਹੈ। ਇਸ ਆਧਾਰ ਨੂੰ ਵਿਧਾਨ ਜਾਂ ਸੰਵਿਧਾਨ ਵੀ ਕਹਿ ਸਕਦੇ ਹਾਂ। ਸੱਚ ਈਸ਼ਵਰ ਜਦੋਂ ਸੁੱਤੇ ਸਿੱਧ ਪ੍ਰਗਟ ਹੋਇਆ ਤੇ ਉਸ ਨੇ ਬ੍ਰਹਿਮੰਡ ਦੀ ਰਚਨਾ ਪੰਜ ਤੱਤਾਂ ਦੁਆਰਾ ਕਰ ਦਿੱਤੀ ਤੇ ਉਹਨਾਂ ਦਾ ਫੈਲਾਓ ਗ੍ਰੈਵਿਟੀ ਭਾਵ ਖਿੱਚ ਦੁਆਰਾ ਕਰ ਲਿਆ ਤੇ ਸਭ ਵਿੱਚ ਆਪਣੀ ਹੋਂਦ ਭਾਵ ਆਪਣਾ ਅੰਸ਼ ਟਿਕਾ ਦਿੱਤਾ ਤੇ ਜ਼ਿੰਦਾ ਬਣਾ ਦਿੱਤਾ, ਭਾਵ ਜਾਨ ਬਖਸ਼ ਦਿੱਤੀ।
ਸਾਰਿਆਂ ਦਾ ਆਧਾਰ ਸੱਚ ਬਣ ਗਿਆ। ਸਾਰਾ ਬ੍ਰਹਿਮੰਡ ਤੇ ਉਸ ਵਿੱਚ ਜੀਵ ਜੰਤੂ ਪੈਦਾ ਕਰਨ ਤੋਂ ਬਾਅਦ ਸਾਰੇ ਹੀ ਪ੍ਰਕਿਰਤੀ ਦਾ ਅੰਗ ਬਣ ਕੇ ਤੇ ਉਸ ਦੇ ਨਿਯਮਾਂ ਅਨੁਸਾਰ ਕੰਮ ਕਰਨ ਲੱਗ ਪਏ। ਆਪੋ ਆਪਣਾ ਸੱਚਾ ਸੁੱਚਾ ਸਿੱਧਾ ਸਪਸ਼ਟ ਕੰਮ ਕਰ ਰਹੇ ਸਨ, ਕਰ ਰਹੇ ਹਨ ਤੇ ਕਰਦੇ ਰਹਿਣਗੇ। ਈਸ਼ਵਰ ਨੇ ਮਨੁੱਖ ਨੂੰ ਬਣਾ ਕੇ ਸਭ ਜੀਵਾਂ ਦੀ ਸਰਦਾਰੀ ਬਖਸ਼ ਦਿੱਤੀ। ਉਹਨਾਂ ਦੀ ਜ਼ਿੰਦਗੀ ਨੂੰ ਚਲਾਉਣ ਲਈ ਉਸ ਨੇ ਕਰਮ ਦਾ ਕਾਨੂੰਨ ਬਣਾ ਦਿੱਤਾ। ਜਿਹੋ ਜਿਹਾ ਮਨੁੱਖ ਕਰਮ ਕਰੇਗਾ, ਉਹੋ ਜਿਹਾ ਉਸ ਨੂੰ ਫਲ ਮਿਲੇਗਾ। ਅੱਗੇ ਕਹਿੰਦੇ ਹਨ, ਗਿਆਨ ਖੰਡ ਕਾ ਆਖੋ ਕਰਮ। ਭਾਵ ਮਨੁੱਖ ਨੂੰ ਬਖਸ਼ੀ ਹੋਈ ਸੋਚ ਸ਼ਕਤੀ, ਵਿਚਾਰ ਸ਼ਕਤੀ ਦੁਆਰਾ ਕੀਤੇ ਹੋਏ ਕੰਮ ਜਾਂ ਕਰਤੱਵ ਜਾਂ ਖੇਡ, ਜੀਵਨ ਲੀਲਾ ਦੀ ਖੇਡ ਜਾਂ ਪ੍ਰਕਿਰਤੀ ਦੀ ਖੇਡ ਖੇਡਣ ਲਈ ਕੰਮ ਕਰ ਰਹੀ ਸ਼ਕਤੀ, ਜਿਸ ਨੂੰ ਅਸੀਂ ਗਿਆਨ ਕਹਿ ਰਹੇ ਹਾਂ। ਇੱਕ ਕਰਮ ਤੋਂ ਬਾਅਦ ਦੂਜਾ, ਫਿਰ ਤੀਜਾ ਕਰਮ ਕਰਨ ਨਾਲ ਫਿਰ ਗਿਆਨ ਬਣ ਜਾਂਦਾ ਹੈ। ਗਿਆਨ ਦੀ ਲੜੀ ਚੱਲ ਪੈਂਦੀ ਹੈ। ਗਿਆਨ ਮਨੁੱਖ ਦੀ ਸੋਚ ਤੋਂ ਪ੍ਰਗਟ ਹੋਇਆ ਤੇ ਚੱਲਦਾ ਆ ਰਿਹਾ ਹੈ। ਉਸ ਨਾਲ ਹੀ ਸਾਰੀ ਸ੍ਰਿਸ਼ਟੀ ਦੇ ਕੰਮਾਂ ਦੀ, ਕਾਨੂੰਨਾਂ ਦੀ ਖੋਜ ਮਨੁੱਖ ਕਰਦਾ ਆ ਰਿਹਾ ਹੈ। ਉਸ ਦਾ ਗਿਆਨ ਪ੍ਰਕਿਰਤੀ ਬਾਰੇ ਵਧ ਰਿਹਾ ਹੈ ਤੇ ਪ੍ਰਕਿਰਤੀ ਨੂੰ ਕੁਝ ਗੱਲਾਂ ਵਿੱਚ ਨੁਕਸਾਨ ਵੀ ਪਹੁੰਚਾ ਰਿਹਾ ਹੈ। ਇਸ ਤਰ੍ਹਾਂ ਲਗਾਤਾਰ ਜੁਗਾਂ ਜੁਗੰਤਰਾਂ ਤੋਂ ਚੱਲਦੀ ਆ ਰਹੀ ਸੁਵਿਧਾ ਜਾਂ ਜੀਵਨ ਲੀਲਾ ਵਿੱਚ ਉਪਲਬਧੀਆਂ ਵੀ ਹੁੰਦੀਆਂ ਹਨ ਤੇ ਘਾਟ ਵਾਧ ਵੀ ਹੋ ਰਹੀ ਹੈ। ਕਿਉਂਕਿ ਮਨੁੱਖ ਨੂੰ ਰੱਬ ਜੀ ਨੇ ਪੰਜ ਗਿਆਨ ਇੰਦਰੇ ਬਖਸ਼ੇ ਹੋਏ ਹਨ ਤੇ ਉਹਨਾਂ ਇੰਦਰੀਆਂ ਦਾ ਆਧਾਰ ਫਿਰ ਪੰਜ ਮੁੱਖ ਗੁਣ ਬਖਸ਼ੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਦਾ ਆਧਾਰ ਸੱਚ ਹੈ, ਪਰ ਇਹਨਾਂ ਦੇ ਵਿੱਚੋਂ ਹੀ ਕੋਈ ਖੜ੍ਹਾ ਹੋ ਕੇ, ਜਿਵੇਂ ਕਿ ਕੋਈ ਵੀ ਗੁਣ ਇੱਕ ਦੂਸਰੇ ਦੀ ਵਰਤੋਂ ਕਰਕੇ ਫਿਰ ਵਾਧ ਘਾਟ ਵੀ ਕਰ ਦਿੰਦਾ ਹੈ। ਇਸ ਤਰ੍ਹਾਂ ਸਭ ਜੀਵਨ ਲੀਲਾ ਚੱਲਣੀ ਸ਼ੁਰੂ ਹੋ ਗਈ। ਚੰਗੇ ਮਨੁੱਖ ਪੈਦਾ ਹੋ ਗਏ ਤੇ ਬੁਰੇ ਮਨੁੱਖ ਵੀ ਪੈਦਾ ਹੋਣ ਲੱਗੇ ਤੇ ਫਿਰ ਅਵਤਾਰੀ ਪੁਰਸ਼ ਉਹਨਾਂ ਦੀ ਬੁਰਾਈ ਨੂੰ ਸੱਚ ਦਾ ਰਾਹ ਬਖਸ਼ਣ ਲਈ ਆਏ। ਇਹ ਸਾਰੀ ਖੇਡ ਗਿਆਨ ਦੀ ਖੇਡ ਹੈ।
ਅਗਲੀਆਂ ਤੁਕਾਂ ਵਿੱਚ ਗੁਰੂ ਜੀ ਕਹਿੰਦੇ ਹਨ, ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ। ਕੇਤੇ ਭਾਵ ਅਣਗਿਣਤ, ਪੌਣ, ਪਾਣੀ, ਹਵਾ, ਵੈਸੰਤਰ, ਅੱਗ, ਅਣਗਿਣਤ ਹੋ ਕੇ ਕਿੱਥੇ ਕਿੱਥੇ ਇਹਨਾਂ ਦੀ ਵਰਤੋਂ ਹੋ ਰਹੀ ਹੈ। ਤੇ ਇਤਿਹਾਸ ਵਿੱਚ ਅਸੀਂ ਨਾਂ ਸੁਣਦੇ ਹਾਂ, ਇਸ ਤਰ੍ਹਾਂ ਦੇ ਕਿਤਨੇ ਹੀ ਕ੍ਰਿਸ਼ਨ, ਮਹੇਸ਼, ਸ਼ਿਵਜੀ ਹੋਏ ਹਨ। ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ। ਭਾਵ ਬ੍ਰਹਮ ਈਸ਼ਵਰ ਨੂੰ ਕਹਿੰਦੇ ਹਨ ਤੇ ਉਸ ਦੇ ਗੁਣਾਂ ਨੂੰ ਧਾਰਨ ਵਾਲੇ ਲੋਕ ਕਈ ਕਈ ਰੂਪਾਂ ਵਿੱਚ, ਭੇਸਾਂ ਵਿੱਚ ਸਮਾਜ ਵਿੱਚ ਆਏ ਹਨ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਅਕਾਲ ਪੁਰਖ ਦੀ ਰਚਨਾ ਵਿੱਚ ਅਣਗਿਣਤ ਧਰਤੀਆਂ ਹਨ, ਪਹਾੜ ਹਨ, ਬੇਅੰਤ ਧਰੂ ਭਗਤ ਹਨ ਤੇ ਇਸ ਤਰ੍ਹਾਂ ਦੀਆਂ ਗਿਆਨ ਦੀਆਂ ਕਿਤਾਬਾਂ, ਉਹਨਾਂ ਦੇ ਉਪਦੇਸ਼ ਹੋਏ ਹਨ। ਕੇਤੇ ਇੰਦ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ। ਕਿਤਨੀਆਂ ਹੀ ਧਰਤੀਆਂ, ਮੰਡਲ ਦੇਸ਼ ਹਨ ਤੇ ਉੱਥੇ ਵੀ ਕਿਤਨੇ ਸੂਰਜ ਹਨ, ਚੰਦਰਮਾ ਹਨ ਤੇ ਜਲ ਦੇ ਸਰੋਤ ਹਨ, ਭਾਵ ਇੰਦਰ ਹਨ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕਿਤਨੇ ਹੀ ਸਿੱਧ ਪੁਰਸ਼ ਲੋਕ ਜੋ ਰੱਬ ਦੀ ਭਗਤੀ ਕਰਦੇ ਰਹਿੰਦੇ ਹਨ ਤੇ ਆਪਣੇ ਮਨ ਦੀ ਅਵਸਥਾ ਨੂੰ ਉੱਚਾ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਨ ਤੇ ਕਈ ਬੁੱਧੀਮਾਨ ਲੋਕ, ਨਾਥ ਭਾਵ ਯੋਗੀ ਲੋਕ, ਕਿਤਨੇ ਹੀ ਹੋਰ ਦੇਵੀਆਂ ਦੇ ਵੇਸ ਵਿੱਚ ਪ੍ਰਗਟ ਹੋਏ ਹਨ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਪ੍ਰਭੂ ਦੀ ਰਚਨਾ ਵਿੱਚ ਅਣਗਿਣਤ ਦੇਵਤੇ ਸੁਭਾਅ ਵਾਲੇ ਹਨ ਤੇ ਇਸ ਦੇ ਉਲਟ ਸੁਭਾਅ ਵਾਲੇ ਹਨ। ਅਣਗਿਣਤ ਹੀ ਰਿਸ਼ੀ ਮੁਨੀ ਤੇ ਅਣਗਿਣਤ ਹੀ ਰਤਨਾਂ ਦੇ ਸਮੁੰਦਰ ਭਰੇ ਪਏ ਹਨ। ਭਾਵ ਬਹੁਤ ਕੀਮਤੀ ਚੀਜ਼ਾਂ ਹਨ ਧਰਤੀ ਦੇ ਅੰਦਰ। ਕੇਤੀਆ ਖਾਣੀ ਕੇਤੀਆ ਬਾਣੀ ਕੇਤੇ ਪਾਤ ਨਰਿੰਦ।
ਕਿਤਨੀਆਂ ਹੀ ਖਾਣੀਆਂ ਹਨ, ਭਾਵ ਧਰਤੀ ਉੱਤੇ ਕਈ ਹਿੱਸੇ ਹਨ। ਸ੍ਰਿਸ਼ਟੀ ਉੱਤੇ ਕਿਤਨੇ ਹੀ ਮਨੁੱਖ ਜੀਵ ਹਨ, ਉਹਨਾਂ ਦੀਆਂ ਵੱਖਰੀਆਂ-ਵੱਖਰੀਆਂ ਬੋਲੀਆਂ ਹਨ। ਕਈ ਪਾਤਸ਼ਾਹ ਰਾਜੇ ਵੀ ਹੋਏ ਹਨ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਅਖੀਰ ਵਿੱਚ ਗੁਰੂ ਜੀ ਕਹਿੰਦੇ ਹਨ, ਅਣਗਿਣਤ ਹੀ ਪ੍ਰਭੂ ਦੇ ਸੇਵਕ ਸੁਰਤੀ ਨਾਲ ਜੁੜੇ ਹੋਏ ਹਨ। ਕਿਸੇ ਚੀਜ਼ ਦਾ ਵੀ ਅੰਤ ਨਹੀਂ ਹੈ। ਸਭ ਕੁਝ ਪ੍ਰਭੂ ਦੇ ਦਰ ਤੇ ਬੇਅੰਤ ਹੋਇਆ ਹੈ ਤੇ ਹੋ ਰਿਹਾ ਹੈ। ਉੱਪਰਲੀਆਂ ਤੁਕਾਂ ਤੋਂ ਭਾਵ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੀ ਰਚਨਾ ਵਿੱਚ ਸਭ ਕੁਝ ਬੇਅੰਤ ਹੈ। ਗਿਆਨ ਦੇ ਸਦਕਾ ਲੋਕ ਆਪੋ ਆਪਣੀ ਗਿਆਨ ਡਮਰੂ ਵਜਾਉਂਦੇ ਆ ਰਹੇ ਹਨ। ਇਸ ਸਾਰੇ ਨੂੰ ਜੋ ਗਿਆਨ ਦੇ ਤਲ ਤੇ ਹੋ ਰਿਹਾ ਹੈ ਤੇ ਹੁੰਦਾ ਰਹੇਗਾ, ਇਸ ਨੂੰ ਗਿਆਨ ਖੰਡ ਕਹਿੰਦੇ ਹਨ। ਪਹਿਲਾਂ ਅਸੀਂ ਸਮਝਿਆ ਹੈ ਧਰਮ ਖੰਡ, ਭਾਵ ਪ੍ਰਕਿਰਤੀ ਦੀ ਹੋਂਦ, ਉਸ ਦੇ ਨਿਯਮਾਂ ਬਾਰੇ। ਦੂਸਰਾ ਇਹ ਹੋ ਗਿਆ ਗਿਆਨ ਖੰਡ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।